ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਦਾ ਵਲੌਗ ਲੈ ਕੇ ਆਈ ਹਾਂ ਸਵੇਰ ਤੋਂ, ਤੇ ਅੱਜ ਕਲੀਨਿੰਗ ਦੇ ਨਾਲ ਨਾਲ ਆਪਾਂ ਇਹੋ ਜਿਹੀਆਂ ਗੱਲਾਂ ਕਰਾਂਗੇ ਜੋ ਸਮਾਜਿਕ ਵੀ ਹੋ ਸਕਦੀਆਂ, ਕਿਸੇ ਦੀ ਰੀਅਲ ਲਾਈਫ ਵੀ ਹੋ ਸਕਦੀ ਆ। ਤੇ ਤਕਰੀਬਨ ਜਦੋਂ ਵੀ ਆਪਾਂ ਕੋਈ ਕਿਸੇ ਨਾਲ ਗੱਲ ਕਰਦੇ ਆ ਨਾ, ਤਾਂ ਉਹ ਹਰ ਕਿਸੇ ਨਾਲ ਰਿਲੇਟ ਕਰਦੀ ਆ ਉਹ ਗੱਲ, ਫਿਰ ਉਹਨਾਂ ਨੂੰ ਉਹ ਚੀਜ਼ਾਂ ਵਧੀਆ ਲੱਗਦੀਆਂ, ਕਿਉਂਕਿ ਹਰ ਕਿਸੇ ਦੀ ਲਾਈਫ ਜਿਹੜੀ ਹੁੰਦੀ ਆ ਉਹ ਸੇਮ ਹੀ ਹੁੰਦੀ ਹੈ। ਅਤੇ ਆਪਾਂ ਹੁਣ ਅੱਜ ਗੱਲਬਾਤ ਕਰਦੇ ਹਾਂ। ਅਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਵੀਡੀਓ ਵਧੀਆ ਲੱਗੇ ਤਾਂ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਅਤੇ ਜ਼ਿਆਦਾ ਦੇਰ ਨਹੀਂ ਕਰਦੇ, ਆਪਾਂ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਅਤੇ ਨਾ ਮੈਂ ਜਿਹੜੀ ਅੱਜ ਗੱਲ ਕਰਨ ਜਾ ਰਹੀ ਹਾਂ, ਇਹ ਤਕਰੀਬਨ ਸਾਰਿਆਂ ਨਾਲ ਹੀ ਐਵੇਂ ਹੁੰਦਾ ਆ, ਕਿਉਂਕਿ ਜਦੋਂ ਆਪਾਂ ਕੋਈ ਕੰਮ ਸਟਾਰਟ ਕਰਦੇ ਹਾਂ, ਹੈ ਨਾ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਲਾ ਲਓ ਚੰਗਾ ਕੰਮ, ਕਿ ਜਦੋਂ ਆਪਾਂ ਕੋਈ ਬੁਰੇ ਰਸਤੇ 'ਤੇ ਜਾਂਦੇ ਹਾਂ ਉਦੋਂ ਆਪਾਂ ਨੂੰ ਰੋਕਣ ਵਾਲਾ ਕੋਈ ਨਹੀਂ ਹੁੰਦਾ, ਹੈ ਨਾ। ਪਰ ਜਦੋਂ ਆਪਾਂ ਕਿਸੇ ਚੰਗੇ ਰਸਤੇ 'ਤੇ ਜਾ ਰਹੇ ਹਾਂ, ਫਿਰ ਆਪਾਂ ਨੂੰ ਇੰਨੀਆਂ ਜ਼ਿਆਦਾ ਔਕੜਾਂ ਸਹਿਣੀਆਂ ਪੈਂਦੀਆਂ ਨੇ, ਬਸ ਪੁੱਛੋ ਹੀ ਨਾ। ਉਦੋਂ ਆਪਾਂ ਨੂੰ ਕੋਈ ਨਾ ਕੋਈ ਇਹੋ ਜਿਹਾ ਹੁੰਦਾ ਜਿਹੜਾ ਆਪਾਂ ਨੂੰ ਰੋਕਣਾ ਹੀ ਚਾਹੁੰਦਾ ਹੁੰਦਾ ਆ, ਕੋਈ ਕਿਸੇ ਤਰੀਕੇ ਨਾਲ ਲਾ ਲਓ, ਘਰ 'ਚ ਲਾ ਲਓ, ਬਾਹਰ ਲਾ ਲਓ, ਹੈ ਨਾ। ਪਰ ਇੱਥੋਂ ਆਪਾਂ ਨੂੰ ਕੀ ਮਿਲਦਾ ਸਿੱਖਣ ਨੂੰ, ਕਿ ਜਦੋਂ ਵੀ ਤੁਸੀਂ ਆਪਣੇ ਆਪ ਨੂੰ ਪਰਖਣਾ ਹੁੰਦਾ ਆ ਕਿ ਤੁਸੀਂ ਸਹੀ ਰਸਤੇ 'ਤੇ ਜਾ ਰਹੇ ਹੋ, ਉਦੋਂ ਤੁਹਾਡੇ ਰਸਤੇ 'ਚ ਆਉਣ ਵਾਲੀਆਂ ਜਿੰਨੀਆਂ ਵੀ ਔਕੜਾਂ ਨੇ ਉਹ ਤੁਹਾਨੂੰ ਖੁਦ ਦੱਸਦੀਆਂ ਨੇ ਕਿ ਤੁਸੀਂ ਸਹੀ ਰਸਤੇ 'ਤੇ ਜਾ ਰਹੇ ਹੋ। ਜੇ ਤੁਹਾਡੀ ਲਾਈਫ ਵਿੱਚ ਔਕੜਾਂ ਨਹੀਂ ਹੈਗੀਆਂ ਅਤੇ ਤੁਹਾਡਾ ਰਸਤਾ ਬਿਲਕੁਲ ਸਾਫ਼ ਆ, ਤਾਂ ਸਮਝੋ ਤੁਸੀਂ ਜ਼ਿੰਦਗੀ 'ਚ ਕੁਛ ਅਚੀਵ ਨਹੀਂ ਕਰਨ ਵਾਲੇ, ਤੁਹਾਡੀ ਜ਼ਿੰਦਗੀ ਬਸ ਐਵੇਂ ਸਿੰਪਲ ਹੀ ਜਾ ਰਹੀ ਹੈ। ਪਰ ਜੇ ਸਾਡੀ ਲਾਈਫ ਵਿੱਚ ਬਹੁਤ ਸਾਰੀਆਂ ਔਕੜਾਂ ਆ ਰਹੀਆਂ ਨੇ, ਤਕਲੀਫਾਂ ਆ ਰਹੀਆਂ ਨੇ, ਫਿਰ ਵੀ ਆਪਾਂ ਸਟਰਗਲ ਕਰਦੇ ਹੋਏ ਲਾਈਫ ਨੂੰ ਵਧੀਆ ਤਰੀਕੇ ਨਾਲ ਜਿਉ ਰਹੇ ਹਾਂ, ਆਪਣੇ ਤਰੀਕੇ ਨਾਲ ਜਿਉ ਰਹੇ ਹਾਂ, ਅਤੇ ਸਮਝੋ ਤੁਹਾਡੀ ਸਫਲਤਾ ਜਿਹੜੀ ਆ ਬਹੁਤ ਹੀ ਉੱਚੀ ਹੈ। ਅਤੇ ਇਹ ਚੀਜ਼ਾਂ ਬਹੁਤ ਹੀ ਜਗ੍ਹਾ 'ਤੇ ਪੜ੍ਹਨ ਨੂੰ ਮਿਲਦੀਆਂ, ਸੁਣਨ ਨੂੰ ਮਿਲਦੀਆਂ, ਸਿੱਖਣ ਨੂੰ ਮਿਲਦੀਆਂ। ਇੱਕ ਭੈਣ ਵਲੋਗ ਪਾਉਂਦੇ ਨੇ, ਉਹਨਾਂ ਦੀ ਜਦੋਂ ਮੈਂ ਉਹਨਾਂ ਦੇ ਵਲੋਗ ਦੇਖਦੀ ਹਾਂ ਨਾ, ਮੈਨੂੰ ਖੁਦ ਐਂ ਲੱਗਦਾ ਹੁੰਦਾ ਕਿ ਮੇਰੀ ਲਾਈਫ ਵੀ ਇਹਨਾਂ ਨਾਲ ਬਿਲ ਕਿਤੇ ਨਾ ਕਿਤੇ ਰਿਲੇਟ ਕਰਦੀ ਆ। ਬਿਲਕੁਲ ਹਰ ਚੀਜ਼, ਜਿਵੇਂ ਕੰਮ ਕਰਨ ਦਾ ਤਰੀਕਾ ਹੋ ਗਿਆ ਜਾਂ ਕੁਛ ਵੀ ਲਗਾ ਲਓ, ਮੈਨੂੰ ਉਹਨਾਂ ਦਾ ਬਿਲਕੁਲ ਸੇਮ ਲੱਗਦਾ ਆ, ਹੈ ਨਾ। ਅਤੇ ਉਹਦੀ ਕੰਡੀਸ਼ਨ ਵੀ ਮੈਨੂੰ ਲੱਗਦਾ ਮੇਰੇ ਨਾਲ ਸੇਮ ਹੀ ਆ। ਅਤੇ ਜੋ ਤਕਲੀਫਾਂ ਮੈਂ ਸਹਿਣ ਕਰ ਰਹੀ ਹਾਂ, ਹੈ ਨਾ, ਸ਼ਾਇਦ ਉਹਨਾਂ ਨੇ ਵੀ ਕਿਤੇ ਨਾ ਕਿਤੇ ਕੀਤੀਆਂ ਹੋਣਗੀਆਂ। ਹਰ ਕਿਸੇ ਦੀ ਲਾਈਫ 'ਚ ਬਹੁਤ ਜ਼ਿਆਦਾ ਸਟਰਗਲ ਹੁੰਦਾ ਆ। ਬੰਦਾ ਵੇਖਣ ਨੂੰ ਐਂ ਲੱਗਦਾ ਵੀ ਬੜਾ ਠੀਕ ਹੈ, ਪਰ ਉਹਦੇ ਪਿੱਛੇ ਜਿਹੜਾ ਦੁੱਖ ਹੁੰਦਾ ਆ, ਹੈ ਨਾ, ਉਹ ਉਹੀ ਜਾਣਦਾ ਆ ਜੋ ਉਹ ਚੀਜ਼ ਤੋਂ ਨਿਕਲ ਕੇ ਆਇਆ ਹੁੰਦਾ ਆ। ਅਤੇ ਕੰਮ ਦੀ ਗੱਲ ਕਰੀਏ ਤਾਂ ਜੇ ਅਸੀਂ ਜ਼ਿੰਦਗੀ 'ਚ ਕਾਮਯਾਬ ਹੋਣਾ ਆ ਤਾਂ ਆਪਣੇ ਆਪ ਨੂੰ ਮਜ਼ਬੂਤ ਬਣਾਉਣਾ ਬਹੁਤ ਹੀ ਵੱਡੀ ਗੱਲ ਹੈ, ਕਿਉਂਕਿ ਜੇ ਅਸੀਂ ਆਪਣਾ ਘਰ ਪਰਿਵਾਰ ਸਾਂਭਣਾ ਆ, ਇੱਕ ਔਰਤ ਹੈ, ਉਹ ਆਪਣਾ ਘਰ ਬਾਰ ਸੰਭਾਲ ਰਹੀ ਹੈ, ਹੈ ਨਾ, ਨਾਲ ਉਹਨੂੰ ਫਿਰ ਵੀ ਮੈਂਟਲੀ ਟੋਰਚਰ ਕੀਤਾ ਜਾ ਰਿਹਾ ਘਰ ਦੇ ਬਾਕੀ ਮੈਂਬਰਾਂ ਦੁਆਰਾ, ਫਿਰ ਉਹ ਦੇਖੋ ਕਿੰਨੀ ਮਜ਼ਬੂਤ ਹੋਊਗੀ। ਇੱਕ ਤਾਂ ਉਹ ਘਰ ਸੰਭਾਲ ਰਹੀ ਆ, ਦੂਜਾ ਉਹ ਲੋਕਾਂ ਦੀਆਂ ਜਿਹੜੀਆਂ ਗੱਲਾਂ ਉਹ ਸੁਣ ਰਹੀ ਹੈ, ਹੈ ਨਾ। ਕਿੰਨੀ ਕਿੰਨੀ ਕੁ ਜਿਹੜੀ ਇਨਸਾਨ ਦੇ ਵਿੱਚ ਸ਼ਮਤਾ ਹੁੰਦੀ ਆ ਕੋਈ ਚੀਜ਼ ਬਰਦਾਸ਼ਤ ਕਰਨ ਦੀ, ਹੈ ਨਾ। ਅਤੇ ਇਹ ਚੀਜ਼ਾਂ ਜਦੋਂ ਆਪਾਂ ਆਪਣੀ ਲਾਈਫ 'ਚ ਹੁੰਦੇ ਦੇਖਦੇ ਹਾਂ ਨਾ, ਇੱਕ ਜਦੋਂ ਆਪਾਂ ਕੁਆਰੇ ਹੁੰਦੇ ਹਾਂ ਉਦੋਂ ਆਪਾਂ ਨੂੰ ਇੰਨਾ ਐਕਸਪੀਰੀਅੰਸ ਨਹੀਂ ਹੁੰਦਾ, ਪਰ ਜਦੋਂ ਆਪਾਂ ਮੈਰਿਡ ਲਾਈਫ ਵਿੱਚ ਆਉਂਦੇ ਹਾਂ, ਆਪਾਂ ਬਹੁਤ ਕੁਛ ਸਿੱਖਦੇ ਹਾਂ, ਹਰ ਦਿਨ ਸਿੱਖਦੇ ਹਾਂ, ਲੋਕਾਂ ਤੋਂ ਹੀ ਸਿੱਖਦੇ ਹਾਂ ਕਿ ਵਾਕਈ ਐਵੇਂ ਵੀ ਹੁੰਦਾ ਆ। ਅਤੇ ਸਿੱਖ ਸਿੱਖ ਕੇ ਨਾ ਅਸੀਂ ਇੰਨੇ ਜ਼ਿਆਦਾ ਮਜ਼ਬੂਤ ਹੋ ਜਾਂਦੇ ਹਾਂ ਕਿ ਹਰ ਚੀਜ਼ ਸਾਨੂੰ ਹੌਲੀ ਹੌਲੀ ਸਮਝਣ ਸਮਝ ਆਉਣ ਲੱਗ ਜਾਂਦੀ ਆ ਕਿ ਵਾਕਈ ਇਹ ਸਹੀ ਨਹੀਂ ਹੈਗੀ। ਅਤੇ ਉੱਥੇ ਇੱਕ ਇੰਨਾ ਕੁ ਸਿੱਖਦੇ ਸਿੱਖਦੇ ਅਸੀਂ ਇੱਕ ਨਤੀਜੇ 'ਤੇ ਪਹੁੰਚਦੇ ਹਾਂ ਕਿ ਸਾਨੂੰ ਨਾ ਉਹਨਾਂ ਚੀਜ਼ਾਂ ਤੋਂ ਕੋਈ ਫਰਕ ਪੈਣਾ ਹੀ ਹਟ ਜਾਂਦਾ ਆ, ਕਿਉਂਕਿ ਜਦੋਂ ਆਪਾਂ ਕਿਸੇ ਚੀਜ਼ ਨੂੰ ਬਦਲ ਨਹੀਂ ਸਕਦੇ ਨਾ, ਤਾਂ ਉਹਨੂੰ ਸਵੀਕਾਰ ਕਰ ਲਓ। ਆਪਾਂ ਬਹੁਤ ਜਗ੍ਹਾ 'ਤੇ ਪੜ੍ਹਿਆ ਲਿਖਿਆ ਸੁਣਿਆ ਹੋਊਗਾ ਤੁਸੀਂ ਕਿ ਜਦੋਂ ਚੀਜ਼ ਕੋਈ ਆਪਾਂ ਬਦਲ ਨਹੀਂ ਸਕਦੇ ਤਾਂ ਉਹਨੂੰ ਸਵੀਕਾਰ ਕਰਨਾ ਸਟਾਰਟ ਕਰ ਦਿਓ, ਹੈ ਨਾ। ਅਤੇ ਜੇ ਘਰ 'ਚ ਕੋਈ ਮੈਂਬਰ ਬਦਲਣਾ ਨਹੀਂ ਚਾਹ ਹੀ ਨਹੀਂ ਰਿਹਾ, ਕਿਉਂਕਿ ਜਦੋਂ ਤੱਕ ਉਹ ਆਪ ਨਹੀਂ ਨਾ ਬਦਲ ਸਕਦਾ, ਉਹਨੂੰ ਕੋਈ ਨਹੀਂ ਬਦਲ ਸਕਦਾ। ਅਤੇ ਇਹ ਇਹੀ ਗੱਲ ਆਪਾਂ ਕਿਸੇ ਵਾਸਤੇ ਨਹੀਂ ਕਰ ਰਹੇ, ਅਸੀਂ ਆਪਣੇ ਵਾਸਤੇ ਕਰ ਰਹੇ ਹਾਂ, ਕਿਉਂਕਿ ਆਪਾਂ ਕਿਸੇ ਨੂੰ ਨਹੀਂ ਬਦਲ ਸਕਦੇ, ਆਪਾਂ ਸਿਰਫ ਆਪਣੇ ਆਪ ਨੂੰ ਬਦਲ ਸਕਦੇ ਹਾਂ। ਜੇ ਆਪਣੇ ਆਸ ਪਾਸ ਇਹੋ ਜਿਹੇ ਲੋਕ ਹੈਗੇ ਆ ਆਪਾਂ ਨੂੰ ਟੋਰਚਰ ਕਰਨ ਵਾਲੇ ਜਾਂ ਆਪਾਂ ਨੂੰ ਕਾਮਯਾਬ ਨਹੀਂ ਦੇਖਣਾ ਚਾਹੁੰਦੇ, ਹੈ ਨਾ, ਅਤੇ ਆਪਾਂ ਨੂੰ ਕੀ ਕਰਨਾ, ਉਹਨਾਂ ਨੂੰ ਇਗਨੋਰ ਕਰਨਾ ਸਟਾਰਟ ਕਰਨਾ ਚਾਹੀਦਾ, ਆਪਣੇ ਆਪ ਨੂੰ ਮਜ਼ਬੂਤ ਬਣਾਉਣਾ ਚਾਹੀਦਾ ਅਤੇ ਜਿਹੜੇ ਸਾਡੇ ਨਾਲ ਖੜ੍ਹੇ ਨੇ ਉਹਨਾਂ ਦਾ ਅਤੇ ਆਪਣਾ ਧਿਆਨ ਰੱਖਣਾ ਚਾਹੀਦਾ। ਬਸ ਇੰਨਾ ਕੁ ਕਰਨ ਨਾਲ ਹੀ ਆਪਾਂ ਆਪਣੀ ਜ਼ਿੰਦਗੀ 'ਚ ਅੱਗੇ ਵੱਧਦੇ ਜਾਵਾਂ, ਕਦੋਂ ਅੱਗੇ ਵੱਧ ਜਾਂਗੇ ਆਪਾਂ ਨੂੰ ਪਤਾ ਵੀ ਨਹੀਂ ਲੱਗਣਾ ਹੈਗਾ। ਮੈਂ ਆਪਣੇ ਖੁਦ ਦਾ ਐਕਸਪੀਰੀਅੰਸ ਤੁਹਾਡੇ ਨਾਲ ਥੋੜ੍ਹਾ ਜਿਹਾ ਸ਼ੇਅਰ ਕਰ ਰਹੀ ਹਾਂ। ਮੈਂ ਨਾ ਕੁਛ ਟਾਈਮ ਪਹਿਲਾਂ ਜਦੋਂ ਬਿਮਾਰ ਸੀ, ਥੋੜ੍ਹੇ ਕੁ ਦਿਨ ਹੋਏ ਆ, ਉਦੋਂ ਮੈਂ ਇੰਨਾ ਜ਼ਿਆਦਾ ਮੈਂਟਲੀ ਅਪਸੈਟ ਹੋ ਚੁੱਕੀ ਸੀ ਕਿ ਮੈਨੂੰ ਕੁਛ ਵਧੀਆ ਨਹੀਂ ਲੱਗ ਰਿਹਾ ਸੀ, ਮੈਨੂੰ ਐਵੇਂ ਲੱਗ ਰਿਹਾ ਸੀ ਵੀ ਕੋਈ ਮੇਰੇ ਨਾਲ ਨਹੀਂ ਹੈਗਾ। ਪਰ ਹੌਲੀ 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 ਜਦੋਂ ਮੈਂ ਠੀਕ ਹੁੰਦੀ ਗਈ, ਆਪਣੇ ਕੰਮ ਵੱਲ ਧਿਆਨ ਦਿੰਦੀ ਗਈ, ਹੈ ਨਾ, ਮੇਰਾ ਮਾਇੰਡ ਸੈੱਟ ਹੋ ਗਿਆ, ਕਿਉਂਕਿ ਮਾਇੰਡ ਹੀ ਸੈੱਟ ਕਰਨਾ ਹੁੰਦਾ, ਹੋਰ ਕੋਈ ਇੰਨਾ ਜ਼ਰੂਰੀ ਕੰਮ ਨਹੀਂ ਹੁੰਦਾ। ਜਦੋਂ ਆਪਣਾ ਮਾਇੰਡ ਸੈੱਟ ਹੋ ਗਿਆ ਨਾ, ਫਿਰ ਦੁਨੀਆ ਦੀ ਕੋਈ ਵੀ ਤਾਕਤ ਕੁਛ ਵੀ ਕਰ ਲਏ, ਕੋਈ ਆਪਾਂ ਨੂੰ ਦੁੱਖ ਨਹੀਂ ਦੇ ਸਕਦੀ ਜਦੋਂ ਤੱਕ ਆਪਾਂ ਨਹੀਂ ਸਵੀਕਾਰ ਕਰਦੇ ਉਸ ਚੀਜ਼ ਨੂੰ। ਅਤੇ ਮੈਂ ਤਾਂ ਆਪਣਾ ਮਾਇੰਡ ਨਾ ਉਸ ਟਾਈਮ ਇੰਨਾ ਸੈੱਟ ਕਰ ਲਿਆ, ਹੁਣ ਮੈਂ ਆਪਣਾ ਕੰਮ, ਆਪਣੇ ਕੰਮ ਵੱਲ ਮੇਰਾ ਇੰਨਾ ਜ਼ਿਆਦਾ ਫੋਕਸ ਹੁੰਦਾ ਆ ਮੈਨੂੰ ਹੁਣ ਫਰਕ ਹੀ ਨਹੀਂ ਪੈਂਦਾ ਕਿ ਕੋਈ ਮੈਨੂੰ ਕੀ ਕਹਿ ਰਿਹਾ, ਕੀ ਨਹੀਂ ਕਹਿ ਰਿਹਾ। ਅਤੇ ਹੁਣ ਮੈਂ ਆਪਣਾ ਕੰਮ ਬਿਲਕੁਲ ਖੁਸ਼ ਹੋ ਕੇ ਕਰਦੀ ਹਾਂ। ਇਹਦੇ ਨਾਲ ਕੀ ਹੋ ਰਿਹਾ, ਪਹਿਲਾਂ ਮੈਂ ਜਦੋਂ ਪਰੇਸ਼ਾਨ ਹੁੰਦੀ ਸੀ, ਆਪਣੇ ਹਸਬੈਂਡ ਨਾਲ ਗੱਲਾਂ ਕਰਦੀ ਸੀ, ਮੇਰੇ ਕਰਕੇ ਉਹ ਵੀ ਪਰੇਸ਼ਾਨ ਹੋ ਜਾਂਦੇ ਸੀਗੇ ਵੀ ਜੇ ਮੈਂ ਉਹਨਾਂ ਨਾਲ ਕੋਈ ਆਪਣੀ ਗੱਲ ਸ਼ੇਅਰ ਕਰਦੀ ਸੀ ਕੋਈ ਕਿਸੇ ਵੀ ਤਰ੍ਹਾਂ ਦੀ। ਕਿਉਂਕਿ ਦੇਖੋ, ਜਦੋਂ ਆਪਾਂ ਪਰੇਸ਼ਾਨ ਹੁੰਦੇ ਹਾਂ, ਸਭ ਤੋਂ ਜ਼ਿਆਦਾ ਆਪਾਂ ਆਪਣੇ ਹਸਬੈਂਡ ਨਾਲ ਹੀ ਗੱਲਾਂ ਕਰਦੇ ਹਾਂ, ਜੋ ਵੀ ਆਪਣੇ ਮਨ ਵਿੱਚ ਹੁੰਦੀਆਂ ਨੇ, ਹੈ ਨਾ। ਅਤੇ ਮੈਂ ਆਪਣੇ ਹਸਬੈਂਡ ਨਾਲ ਗੱਲਾਂ ਕਰਦੀ, ਉਹਨਾਂ ਨੂੰ ਦੱਸਦੀ ਵੀ ਇੱਦਾਂ ਕਰਕੇ ਇੱਦਾਂ ਹੋ ਜਾਂਦਾ ਆ, ਮੈਂ ਥੋੜ੍ਹੀ ਜਿਹੀ ਪਰੇਸ਼ਾਨ ਆ, ਅਤੇ ਮੇਰੇ ਨਾਲ ਉਹ ਵੀ ਵਿਚਾਰੇ ਪਰੇਸ਼ਾਨ ਹੋ ਜਾਂਦੇ, ਹੈ ਨਾ। ਪਰ ਜਦੋਂ ਹੁਣ ਥੋੜ੍ਹੇ ਦਿਨਾਂ ਤੋਂ ਮੈਂ ਬੜੀਆਂ ਚੰਗੀਆਂ ਵੀਡੀਓ ਦੇਖ ਰਹੀ ਹਾਂ, ਕੁਛ ਪੜ੍ਹਦੀ ਹਾਂ, ਚੰਗਾ ਸੁਣਨ ਨੂੰ ਮਿਲਦਾ, ਸੁ ਜਦੋਂ ਸੁਣ ਚੰਗਾ ਦੇਖਣ ਨੂੰ ਮਿਲਦਾ, ਚੰਗਾ ਸੁਣਨ ਨੂੰ ਮਿਲਦਾ, ਹੈ ਨਾ, ਪੜ੍ਹਨ ਨੂੰ ਮਿਲਦਾ, ਫਿਰ ਆਪਣਾ ਮਾਇੰਡ ਆਪਣੇ ਆਪ ਹੀ ਜਿਹੜਾ ਰਿਲੈਕਸ ਹੋਣਾ ਸਟਾਰਟ ਹੋ ਜਾਂਦਾ ਹੈ। ਅਤੇ ਹੁਣ ਮੈਂ ਸਿਰਫ ਆਪਣੇ ਵੱਲ ਧਿਆਨ ਦਿੰਦੀ ਹਾਂ, ਆਪਣੇ ਬੱਚੇ ਵੱਲ ਧਿਆਨ ਦਿੰਦੀ ਹਾਂ ਅਤੇ ਆਪਣਾ ਘਰ, ਜਿਸ ਤਰੀਕੇ ਨਾਲ ਤੁਸੀਂ ਮੇਰੇ ਵਲੋਗ ਦੇਖਦੇ ਹੋ, ਮੈਂ ਆਪਣੇ ਘਰ 'ਚ ਕੀ ਇਹੋ ਜਿਹਾ ਕਰਾਂ ਜਿਹੜਾ ਮੇਰਾ ਘਰ ਵਧੀਆ ਲੱਗੇ। ਬਸ ਮੇਰਾ ਫੋਕਸ ਜਿਹੜਾ ਇਹਨਾਂ ਚੀਜ਼ਾਂ 'ਤੇ ਹੀ ਰਹਿ ਗਿਆ। ਬਾਕੀ ਫਾਲਤੂ ਦੀਆਂ ਗੱਲਾਂ ਮੈਂ ਹੁਣ ਆਪਣੇ ਦਿਮਾਗ 'ਚ ਲੈ ਕੇ ਨਹੀਂ ਆਉਂਦੀ, ਕਿਉਂਕਿ ਜਦੋਂ ਆਪਣਾ ਆਲਾ ਦੁਆਲਾ ਇਹੋ ਜਿਹਾ ਹੁੰਦਾ ਨਾ, ਆਪਾਂ ਕਿਤੇ ਨਾ ਕਿਤੇ ਮਾਰ ਖਾ ਜਾਂਦੇ ਇਹਨਾਂ ਚੀਜ਼ਾਂ 'ਚ। ਪਰ ਉਹ ਉਸੇ ਹੀ ਜਗ੍ਹਾ 'ਤੇ ਜਦੋਂ ਰਹਿ ਕੇ ਆਪਾਂ ਆਪਣੇ ਆਪ ਨੂੰ ਬਦਲ ਲੈਂਦੇ ਹਾਂ ਨਾ, ਬਚਾ ਕੇ ਰੱਖਦੇ ਹਾਂ ਇਹੋ ਜਿਹੇ ਆਲੇ ਦੁਆਲੇ ਤੋਂ, ਅਤੇ ਫਿਰ ਉਹ ਇਨਸਾਨ ਹੀ ਜ਼ਿੰਦਗੀ 'ਚ ਤਰੱਕੀ ਕਰਦਾ। ਅਤੇ ਰਹੀ ਵਲੋਗ ਦੀ ਗੱਲ, ਜਿਵੇਂ ਆਪਾਂ ਵਲੋਗ ਬਣਾਉਂਦੇ ਹਾਂ, ਹੈ ਨਾ, ਬਹੁਤ ਭੈਣਾਂ ਬਣਾਉਂਦੀਆਂ ਨੇ, ਸਭ ਨੂੰ ਹੀ ਇਹ ਚੀਜ਼ਾਂ ਦੀ ਪਰੇਸ਼ਾਨੀ ਹੋਊਗੀ ਕਿ ਕੋਈ ਕਿਸੇ ਨੂੰ ਨਹੀਂ ਪਸੰਦ ਹੋਣਾ ਘਰ 'ਚ ਵੀ ਵਲੋਗ ਬਣਾਉਣਾ ਜਾਂ ਵੀਡੀਓ ਬਣਾਉਣਾ, ਹੈ ਨਾ। ਪਰ ਆਪਾਂ ਕਿਸੇ ਵਾਸਤੇ ਥੋੜ੍ਹੀ ਨਾ ਕਰ ਰਹੇ, ਆਪਾਂ ਆਪਣੇ ਵਾਸਤੇ ਕਰ ਰਹੇ ਹਾਂ। ਆਪਾਂ ਆਪਣਾ ਜੋ ਆਪਣੇ ਟੈ ਆਪਣੇ 'ਚ ਟੈਲੈਂਟ ਹੈ, ਆਪਾਂ ਉਹਨੂੰ ਲੈ ਕੇ ਆ ਰਹੇ ਹਾਂ। ਜੇ ਕਿਸੇ 'ਚ ਕੋਈ ਹੁ ਕਿਸੇ ਚੀਜ਼ ਦਾ ਹੁਨਰ ਹੋਊਗਾ, ਉਹੀ ਉਸ ਚੀਜ਼ ਨੂੰ ਕਰ ਪਾਊਗਾ ਨਾ। ਜਿਹਦੇ 'ਚ ਹੁਨਰ ਹੀ ਨਹੀਂ ਹੈਗਾ, ਫਿਰ ਉਸ ਤਰੀ ਉਹ ਉਸ ਚੀਜ਼ ਨੂੰ ਕਿਵੇਂ ਕਰ ਪਾਊਗਾ, ਹੈ ਨਾ। ਅਤੇ ਆਪਾਂ ਨੂੰ ਤਾਂ ਆਪਣੇ ਆਪ ਨੂੰ ਬਹੁਤ ਹੀ ਵਧੀਆ, ਮੈਂ ਆਪਣੇ ਆਪ ਨੂੰ ਬਹੁਤ ਹੀ ਟੈਲੈਂਟਡ ਸਮਝਦੀ ਹਾਂ, ਕਿਉਂਕਿ ਜੇ ਮੈਂ ਆਪਣੇ ਆਪ ਬਾਰੇ ਪੋਜ਼ੀਟਿਵ ਸੋਚੂੰਗੀ ਨਾ, ਤਾਂ ਹੀ ਮੈਂ ਜ਼ਿੰਦਗੀ 'ਚ ਕੁਛ ਕਰ ਸਕਦੀ ਹਾਂ। ਕਿਉਂਕਿ ਅਗਰ ਜੇ ਮੈਂ ਹੀ ਆਪਣੇ ਬਾਰੇ ਨੈਗੇਟਿਵ ਸੋਚਣ ਲੱਗ ਗਈ, ਮੈਂ ਕੁਛ ਨਹੀਂ ਕਰ ਸਕਦੀ, ਮੈਨੂੰ ਤਾਂ ਐਂ ਕਹਿੰਦੇ ਨੇ, ਮੈਨੂੰ ਉਹ ਕਹਿੰਦੇ ਨੇ, ਹੈ ਨਾ, ਫਿਰ ਮੈਂ ਉਹ ਜ਼ਿੰਦਗੀ 'ਚ ਕਾਮਯਾਬ ਨਹੀਂ ਹੋ ਸਕਦੀ। ਕਿਉਂਕਿ ਮੈਂ ਮੇਰੇ ਨਾ ਸੁਪਨੇ ਬਹੁਤ ਵੱਡੇ ਨੇ, ਸ਼ੁਰੂ ਤੋਂ ਹੀ, ਛੋਟੀ ਹੁੰਦੀ ਤੋਂ ਹੀ ਮੈਂ ਬਹੁਤ ਸੁਪਨੇ ਦੇਖੇ ਨੇ, ਪਰ ਮੇਰੀ ਜ਼ਿੰਦਗੀ 'ਚ ਹਾਲੇ ਤੱਕ ਸਟਰਗਲ ਹੀ ਚੱਲ ਰਿਹਾ ਹੈ। ਸੁਪਨੇ ਹਾਲੇ ਕੁਛ ਹੋਏ ਨੇ, ਕੁਛ ਰਹਿ ਗਏ ਨੇ, ਅਤੇ ਬਸ ਉਹਨਾਂ ਨੂੰ ਪੂਰਾ ਕਰਨ ਵਾਸਤੇ ਜਿਹੜਾ ਮੈਂ ਹੁਣ ਕੰਮ ਲੱਗੀ ਹਾਂ, ਮੇਰਾ ਫੋਕਸ ਸਿਰਫ ਮੇਰੇ ਵੱਲ ਆ ਹੁਣ। ਕਿਉਂਕਿ ਬਹੁਤ ਸਾਰੇ ਲੋਕ ਆ, ਤੁਸੀਂ ਦੇਖੇ ਹੋਣੇ, ਜਿਨ੍ਹਾਂ ਨੇ ਤਰੱਕੀ ਕੀਤੀ ਆ, ਉਹਨਾਂ ਨੇ ਵੀ ਬਹੁਤ ਕੁਛ ਝੱਲਿਆ ਹੋਊਗਾ, ਉਹਨਾਂ ਨੇ ਵੀ ਲੋਕਾਂ ਦੀਆਂ ਗੱਲਾਂ ਨੂੰ ਇਗਨੋਰ ਕਰਕੇ ਆਪਣੀ ਲਾਈਫ ਨੂੰ ਵਧੀਆ ਬਣਾਇਆ ਹੋਊਗਾ, ਹੈ ਨਾ। ਇਹਨਾਂ ਇਹਨਾਂ ਇਹੋ ਜਿਹੇ ਇਨਸਾਨਾਂ ਤੋਂ ਆਪਾਂ ਨੂੰ ਕੁਛ ਸਿੱਖਣਾ ਚਾਹੀਦਾ ਆ, ਅਤੇ ਮੈਂ ਵੀ ਬਸ ਉਹਨਾਂ ਨੂੰ ਹੀ ਫੋਲੋ ਕਰਦੀ ਹਾਂ ਹੁਣ। ਹੁਣ ਮੈਨੂੰ ਕੋਈ ਫਰਕ ਨਹੀਂ ਪੈਂਦਾ ਹੁਣ ਮੈਂ ਆਪਣੇ ਕੰਮ ਵੱਲ ਧਿਆਨ ਦਿੰਦੀ ਹਾਂ ਅਤੇ ਆਪਣੇ ਕੰਮ ਨੂੰ ਵਧੀਆ ਤਰੀਕੇ ਨਾਲ ਕਰਦੀ ਹਾਂ। ਬਸ ਜੋ ਮੈਂ ਹੁਣ ਅਚੀਵ ਕਰਨਾ ਚਾਹੁੰਦੀ ਹਾਂ, ਬਸ ਉਹਦੇ ਵੱਲ ਮੇਰਾ ਫੋਕਸ ਆ। ਅਤੇ ਆਪਣੀ ਵਲੋਗ ਦੇ ਵਿੱਚ ਮੈਂ ਤੁਹਾਡੇ ਨਾਲ ਇਹ ਗੱਲਾਂ ਇਸ ਕਰਕੇ ਸਾਂਝੀਆਂ ਕਰ ਰਹੀ ਹਾਂ ਕਿਉਂਕਿ ਸਾਰਿਆਂ ਦੀ ਜ਼ਿੰਦਗੀ ਕਿਤੇ ਨਾ ਕਿਤੇ ਆਪਸ ਵਿੱਚ ਰਿਲੇਟ ਕਰਦੀ ਹੁੰਦੀ ਆ। ਸਾਰੇ ਹੀ ਆਪਣੀ ਜ਼ਿੰਦਗੀ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਸਹਿ ਰਹੇ ਹੁੰਦੇ ਨੇ, ਹੈ ਨਾ। ਅਤੇ ਮੈਂ ਇਹ ਤੁਹਾਡੇ ਨਾਲ ਤਾਂ ਕਰਕੇ ਸਾਂਝੀਆਂ ਕੀਤੀਆਂ ਨੇ ਕਿਉਂਕਿ ਕਿਤੇ ਨਾ ਕਿਤੇ ਤੁਹਾਨੂੰ ਮੇਰੀ ਵੀਡੀਓ ਤੋਂ ਮੋਟੀਵੇਸ਼ਨ ਮਿਲ ਜਾਵੇ। ਕਿਉਂਕਿ ਮੈਂ ਨਾ ਕਿਤੇ ਵੀਡੀਓ ਦੇਖ ਰਹੀ ਸੀ, ਉਹਦੇ ਵਿੱਚ ਕਹਿ ਰਹੇ ਸੀ ਕਿ ਸੰਗਤ ਨਾ ਬਹੁਤ ਵੱਡੀ ਚੀਜ਼ ਹੁੰਦੀ ਹੈ ਆਪਣੀ ਜ਼ਿੰਦਗੀ ਵਿੱਚ। ਜਦੋਂ ਆਪਣੀ ਸੰਗਤ ਵਧੀਆ ਹੁੰਦੀ ਹੈ ਨਾ, ਤਾਂ ਫਿਰ ਆਪਾਂ ਵੀ ਉਸ ਤਰੀਕੇ ਦੇ ਬਣ ਜਾਂਦੇ ਹਾਂ। ਕਹਿੰਦੇ ਜਦੋਂ ਤੁਸੀਂ ਗਿਆਰਾਂ ਸਮਝਦਾਰ ਬੰਦਿਆਂ ਨਾਲ ਦੋ ਮਹੀਨੇ ਗੁਜ਼ਾਰ ਲਓ ਅਤੇ ਬਾਰ੍ਹਵੇਂ ਸਮਝਦਾਰ ਤੁਸੀਂ ਬਣ ਜਾਂਦੇ ਹੋ। ਜੇ ਤੁਸੀਂ ਦਸ ਮੂਰਖਾਂ ਦੇ ਨਾਲ ਦੋ ਮਹੀਨੇ ਗੁਜ਼ਾਰਦੇ ਹੋ ਨਾ, ਤਾਂ ਗਿਆਰ੍ਹਵੇਂ ਮੂਰਖ ਤੁਸੀਂ ਬਣ ਜਾਂਦੇ ਹੋ। ਅਤੇ ਜਿਹੜੀ ਸੰਗਤ ਆ ਕਿਤੇ ਨਾ ਕਿਤੇ ਬਹੁਤ ਅਸਰ ਕਰਦੀ ਹੈ ਆਪਣੀ ਲਾਈਫ ਵਿੱਚ। ਚੰਗੀ ਸੰਗਤ ਕਰਿਆ ਕਰੋ, ਚੰਗੇ ਲੋਕਾਂ ਦਾ ਸੰਗ ਲਿਆ ਕਰੋ, ਵਧੀਆ, ਕਿਉਂਕਿ ਸੰ ਚੰਗੇ ਲੋਕਾਂ ਤੋਂ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਆ। ਅਤੇ ਜਦੋਂ ਆਪਾਂ ਚੰਗੀਆਂ ਚੀਜ਼ਾਂ ਉਹਨਾਂ ਤੋਂ ਸਿੱਖਾਂਗੇ ਨਾ, ਅਸੀਂ ਚੰਗੇ ਬਣ ਜਾਂਗੇ ਅਤੇ ਆਪਣੀ ਜ਼ਿੰਦਗੀ ਵੀ ਜਿਹੜੀ ਚੰਗੀ ਬਣ ਜੂਗੀ, ਹੈ ਨਾ। ਜਿਹੜੇ ਫਾਲਤੂ ਦੇ ਲੋਕ ਨੇ, ਨੈਗੇਟਿਵ ਲੋਕ ਨੇ, ਜਿਨ੍ਹਾਂ ਕੋਲ ਸਿਰਫ ਦੂਸਰਿਆਂ ਦੀਆਂ ਹੀ ਗੱਲਾਂ ਹੁੰਦੀਆਂ ਨੇ, ਉਹਨਾਂ ਨੇ ਖੁਦ ਤਾਂ ਜ਼ਿੰਦਗੀ 'ਚ ਕੁਛ ਨਹੀਂ ਕੀਤਾ ਹੁੰਦਾ ਅਤੇ ਉਹਨਾਂ ਤੋਂ ਆਪਾਂ ਨੂੰ ਸਿੱਖਣ ਨੂੰ ਵੀ ਕੁਛ ਨਹੀਂ ਮਿਲੂਗਾ। ਇਸ ਕਰਕੇ ਚੰਗਿਆਂ ਦਾ ਸੰਗ ਕਰਕੇ ਹੀ ਆਪਾਂ ਚੰਗੇ ਬਣ ਸਕਦੇ ਹਾਂ। ਆਪਣੀ ਜ਼ਿੰਦਗੀ 'ਚ ਵਧੀਆ ਵਧੀਆ ਲੋਕ ਰੱਖੋ, ਜਿਨ੍ਹਾਂ ਨੇ ਤੁਹਾਨੂੰ ਜ਼ਿੰਦਗੀ 'ਚ ਬਹੁਤ ਕੁਛ ਸਿਖਾਇਆ ਗਾ, ਬਹੁਤ ਕੁਛ ਤੁਹਾਨੂੰ ਅੱਗੇ ਸ ਸਿਖਾਉਂਦੇ ਰਹਿਣਗੇ। ਇਹੋ ਜਿਹੇ ਲੋਕਾਂ ਦਾ ਸੰਗ ਕਰਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਬੈਟਰ ਬਣਾ ਸਕਦੇ ਹੋ। ਅਤੇ ਫਾਲਤੂ ਦੀਆਂ ਚੀਜ਼ਾਂ ਛੱਡ ਦਿਓ, ਫਾਲਤੂ ਦੇ ਲੋਕ ਛੱਡ ਦਿਓ ਜੋ ਤੁਹਾਨੂੰ ਤਕਲੀਫ ਦੇ ਰਹੇ ਨੇ, ਇਹੋ ਜਿਹੇ ਰਿਸ਼ਤੇ ਛੱਡ ਦਿਓ ਜੋ ਤੁਹਾਨੂੰ, ਜਿਨ੍ਹਾਂ ਵਿੱਚ ਤੁਹਾਡੀ ਮਾਨਸਿਕ ਸਥਿਤੀ ਜਿਹੜੀ ਖਰਾਬ ਹੋ ਰਹੀ ਹੈ, ਜਿਨ੍ਹਾਂ ਨੂੰ ਲੈ ਕੇ, ਹੈ ਨਾ। ਇਹੋ ਜਿਹੀ ਤਾਂ ਇਹੋ ਜਿਹੀਆਂ ਚੀਜ਼ਾਂ ਸਾਰੀਆਂ ਛੱਡ ਦਿਓ। ਫਿਰ ਤੁਸੀਂ ਖੁਦ ਦੇਖਿਓ, ਤੁਸੀਂ ਆਪਣੀ ਲਾਈਫ ਵਿੱਚ ਇੱਕ ਬਿਹਤਰ ਇਨਸਾਨ ਬਣਦੇ ਚੱਲੋਗੇ ਅਤੇ ਆਪਣੀ ਲਾਈਫ ਨੂੰ ਵਧੀਆ ਤਰੀਕੇ ਨਾਲ ਜਿਹੜਾ ਤੁਸੀਂ ਜਿਉਣਾ ਸਿੱਖ ਜਾਓਗੇ। ਮੈਂ ਵੀ ਹੁਣ ਆਪਣੇ ਆਪ 'ਤੇ ਇਹੋ ਜਿਹੀਆਂ ਚੀਜ਼ਾਂ ਆਪਣੇ ਉੱਤੇ ਹਾਵੀ ਹੋਣ ਦੇ ਰਹੀ ਹਾਂ ਵੀ ਬਸ ਮੈਨੂੰ ਹੁਣ ਜੋ ਚੀਜ਼ ਮੈਂ ਅਚੀਵ ਕਰਨੀ ਆ, ਬਸ ਮੇਰਾ ਧਿਆਨ ਉਹਦੇ 'ਤੇ ਹੀ ਆ। ਮੈਂ ਹੁਣ ਚੰਗੀਆਂ ਚੀਜ਼ਾਂ ਸਿੱਖਦੀ ਹਾਂ, ਚੰਗੀਆਂ ਚੀਜ਼ਾਂ ਸੋਚਦੀ ਹਾਂ। ਮੇਰਾ ਮਾਇੰਡ ਵੀ ਹੁਣ ਉਸੇ ਤਰੀਕੇ ਦਾ ਬਣਦਾ ਜਾ ਰਿਹਾ। ਹੁਣ ਮੈਨੂੰ ਫਰਕ ਹੀ ਨਹੀਂ ਪੈਂਦਾ ਵੀ ਕੌਣ ਕੀ ਕਹਿ ਰਿਹਾ ਗਾ। ਹੁਣ ਮੈਂ ਬਿਲਕੁਲ ਖੁਸ਼ ਰਹਿੰਦੀ ਹਾਂ, ਆਪਣਾ ਕੰਮ ਵਧੀਆ ਤਰੀਕੇ ਨਾਲ ਕਰਦੀ ਹਾਂ। ਅਤੇ ਜਦੋਂ ਮੈਂ ਖੁਸ਼ ਹਾਂ, ਮੇਰੇ ਹਸਬੈਂਡ ਵੀ ਖੁਸ਼ ਨੇ, ਕਿਉਂਕਿ ਉਹ ਵੀ ਮੇਰੇ ਨਾਲ ਹੀ ਜੁੜੇ ਹੋਏ ਆ। ਜੇ ਮੈਂ ਐਬਸੈਂਟ ਹੋਊਂਗੀ, ਉਹ ਵੀ ਐਬਸੈਂਟ ਹੋਣਗੇ, ਹੈ ਨਾ। ਅਤੇ ਜਦੋਂ ਅਸੀਂ ਆਪਣੇ ਤੋਂ ਰਿਲੇਟਿਵ ਜਾਂ ਆਪਣਾ ਜਦੋਂ ਵਧੀਆ ਤਰੀਕੇ ਨਾਲ ਧਿਆਨ ਰੱਖਣਾ ਆ, ਅਤੇ ਵਧੀਆ ਚੀਜ਼ਾਂ ਆਪਣੀ ਜ਼ਿੰਦਗੀ 'ਚ ਹੋਣੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ।
ਅਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਜਿਹੜੀ ਵੀਡੀਓ ਵਧੀਆ ਲੱਗੀ ਹੋਊਗੀ ਅਤੇ ਤੁਸੀਂ ਮੈਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਅਤੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਮੇਰਾ ਘਰ ਵੀ ਜਿਹੜਾ ਸਾਰਾ ਸਾਫ਼ ਕਰ ਦਿੱਤਾ ਹੈ ਮੈਂ, ਤੁਸੀਂ ਵਲੋਗ 'ਚ ਦੇਖ ਰਹੇ ਹੋ। ਸਾਰੀ ਘਰ ਦੀ ਸਫਾਈ ਹੋ ਗਈ, ਕਲੀਨਿੰਗ ਹੋ ਗਈ, ਨਾਲੇ ਦਿਮਾਗ ਦੀ ਵੀ ਸਫਾਈ ਹੋ ਗਈ, ਕਿਉਂਕਿ ਚੰਗੀਆਂ ਗੱਲਾਂ ਆਪਾਂ ਆਪਣੇ ਦਿਮਾਗ 'ਚ ਲੈ ਰਹੇ ਹਾਂ, ਸੁਣਦੇ ਹਾਂ ਅਤੇ ਸੁਣਾਉਂਦੇ ਹਾਂ, ਹੈ ਨਾ। ਸੋ ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ ਵੀਡੀਓ ਅੱਜ ਦੀ, ਅਤੇ ਪਲੀਜ਼ ਮੈਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਕਿੱਥੋਂ ਕਿੱਥੋਂ ਤੁਸੀਂ ਮੇਰੇ ਵਲੋਗ ਦੇਖ ਰਹੇ ਹੋ, ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਅਤੇ ਮਿਲਦੇ ਹਾਂ ਇੱਕ ਨਵੀਂ ਜਿਹੀ ਵੀਡੀਓ ਦੇ ਨਾਲ, ਤਦ ਤੱਕ ਲਈ ਬਾਏ ਬਾਏ।